ਵਿਹੜੇ ਦੇ ਵਿੱਚ ਲੱਗੇ ਦਰਖਤ ਉੱਤੇ ਰੱਸੀ ਪਾ ਕੇ ਇੱਕ ਕਿਸਾਨ ਆਪਣੇ ਆਪ ਨੂੰ ਫਾਹਾ ਲਾ ਲੈਂਦਾ ਹੈ। ਰੌਲਾ ਪੈ ਜਾਂਦਾ ਹੈ। ਪਰਿਵਾਰ ਵਾਲੇ ਉਸ ਰੱਸੀ ਨੂੰ ਕੱਟ ਕੇ ਉਸ ਕਿਸਾਨ ਦੀ ਜਾਨ ਬਚਾ ਲੈਂਦੇ ਨੇ, ਪਰ ਉਸੇ ਸਮੇਂ Police ਆ ਜਾਂਦੀ ਹੈ, ਉਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਤੇ ਆਪਣੇ ਨਾਲ ਲੈ ਜਾਂਦੀ ਹੈ ਤੇ ਫਿਰ ਉਸ ਨੂੰ ਨਿਚਲੀ ਅਦਾਲਤ ਤੋਂ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ। ਫਿਰ ਉਹ ਹਾਈ ਕੋਰਟ ਦਾ ਰੁਖ ਕਰਦਾ ਹੈ, ਉੱਥੇ ਵੀ ਉਸ ਦੀ ਫਾਂਸੀ ਦੀ ਸਜ਼ਾ ਬਰਕਰਾਰ ਰਹਿੰਦੀ ਹੈ। ਸੁਪਰੀਮ ਕੋਰਟ ਜਾਂਦਾ ਹੈ, ਉੱਥੇ ਵੀ ਉਸ ਦੀ ਸਜ਼ਾ ਬਰਕਰਾਰ ਰਹਿੰਦੀ ਹੈ ਤੇ ਫਿਰ ਉਸ ਤੋਂ ਬਾਅਦ ਉਹ ਰਾਸ਼ਟਰਪਤੀ ਨੂੰ ਅਪੀਲ ਕਰਦਾ ਹੈ। ਰਾਸ਼ਟਰਪਤੀ ਸਾਰਾ ਮਾਮਲਾ ਸੁਣਦਾ ਹੈ, ਉਸ ਉੱਤੇ ਵਿਚਾਰ ਕਰਦਾ ਹੈ ਤੇ ਆਖਰ ਵਿੱਚ ਰਾਸ਼ਟਰਪਤੀ ਵੀ ਇਹੀ ਫੈਸਲਾ ਕਰਦਾ ਹੈ ਕਿ ਇਸ ਬੰਦੇ ਨੂੰ ਫਾਂਸੀ ਹੀ ਹੋਣੀ ਚਾਹੀਦੀ ਹੈ। ਫਿਰ ਫਾਂਸੀ ਦੀ ਤਰੀਕ ਨਿਸ਼ਚਿਤ ਕੀਤੀ ਜਾਂਦੀ ਹੈ। ਫਾਂਸੀ ਦੀ ਤਰੀਕ ਹੁੰਦੀ ਹੈ 8 ਅਗਸਤ 2013। 7 ਅਗਸਤ 2013 ਨੂੰ ਉਸ ਨੂੰ ਫਾਂਸੀ ਦੇਣ ਦੀਆਂ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਹੁੰਦੀਆਂ, ਪਰ 7 ਅਗਸਤ ਦੀ ਰਾਤ ਨੂੰ ਇੱਕ ਆਦੇਸ਼ ਆਉਂਦਾ ਹੈ। ਉਹ ਆਦੇਸ਼ ਇਹ ਸੀ ਕਿ ਇਸ ਬੰਦੇ ਨੂੰ ਅਜੇ ਫਾਂਸੀ ਨਾ ਦਿੱਤੀ ਜਾਵੇ, ਇਸ ਬੰਦੇ ਦੀ ਫਾਂਸੀ ਰੋਕ ਲਿੱਤੀ ਜਾਵੇ ਅਗਲੇ ਆਦੇਸ਼ਾਂ ਤੱਕ। ਇਹ ਸੁਣ ਕੇ ਸਾਰੇ ਹੈਰਾਨ ਸੀ, ਪਰ ਇਹ ਬੰਦਾ ਕੌਣ ਸੀ, ਇਸ ਨੇ ਕੀ ਕੀਤਾ ਸੀ ਜੋ ਇਸ ਨੂੰ ਐਡੀ ਵੱਡੀ ਸਜ਼ਾ ਮਿਲ ਰਹੀ ਸੀ? ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ, ਹੋ ਸਕਿਆ ਤਾਂ ਇਸ ਵੀਡੀਓ ਨੂੰ ਆਖਰ ਤੱਕ ਸੁਣਿਓ। ਸੱਚੀ ਘਟਨਾ Madhya Pradesh ਦੇ ਜ਼ਿਲ੍ਹਾ ਸਿਹੌਰ ਦੇ ਅਧੀਨ ਪੈਂਦੇ ਥਾਣਾ ਇਸ਼ਾਵਰ ਦੇ ਅਧੀਨ ਪੈਂਦੇ ਪਿੰਡ ਕਨੇਰੀਆ ਦੀ। ਇਸ ਦੇ ਵਿੱਚ ਇੱਕ ਕਿਸਾਨ ਰਹਿੰਦਾ ਹੈ ਤੇ ਉਸ ਦੇ ਚਾਰ ਪੁੱਤਰ ਹੁੰਦੇ ਨੇ, ਜਗਨ ਲਾਲ, ਮਗਨ ਲਾਲ, ਸਗਨ ਲਾਲ ਤੇ ਅਗਨ ਲਾਲ। ਇਹ ਚਾਰ ਪੁੱਤਰ ਹੁੰਦੇ ਨੇ। ਇਹਨਾਂ ਵਿੱਚੋਂ ਮਗਨ ਲਾਲ ਅਲੱਗ ਰਹਿੰਦਾ ਹੈ ਤੇ ਉਸ ਦੀਆਂ ਦੋ ਪਤਨੀਆਂ ਵੀ ਹੁੰਦੀਆਂ। ਇੱਕ ਦਾ ਨਾਂ ਬਸੰਤੀ ਤੇ ਦੂਸਰੀ ਦਾ ਨਾਂ ਸੰਤੋ ਹੁੰਦਾ ਹੈ ਤੇ ਮਗਨ ਲਾਲ ਦੇ ਘਰ ਪੰਜ ਬੇਟੀਆਂ ਹੁੰਦੀਆਂ। ਮਗਨ ਲਾਲ ਪਿੰਡ ਦੇ ਹੀ ਇੱਕ ਰਾਮ ਲਾਲ ਨੂੰ ਕਹਿੰਦਾ ਹੈ ਕਿ ਮੈਂ ਆਪਣੀ ਜ਼ਮੀਨ ਵੇਚਣੀ ਹੈ। ਤਾਂ ਰਾਮ ਲਾਲ ਕਹਿੰਦਾ ਕਿ ਕੋਈ ਗੱਲ ਨਹੀਂ, ਮੈਂ ਖਰੀਦ ਲਵਾਂਗਾ, ਤੇ ਉਹ ਖੁਸ਼ ਹੋ ਜਾਂਦਾ ਹੈ। ਸ਼ਰਾਬ ਪੀ ਕੇ ਰਾਤ ਨੂੰ ਘਰੇ ਆਉਂਦਾ ਹੈ।
ਤੇ ਆਪਣੀਆਂ ਘਰ ਵਾਲੀਆਂ ਨੂੰ ਕਹਿੰਦਾ ਕਿ ਮੈਂ ਜ਼ਮੀਨ ਵੇਚਣੀ ਆ, ਪਰ ਘਰ ਵਾਲੀਆਂ ਉਸ ਨੂੰ ਕਹਿੰਦੀਆਂ ਨੇ ਕਿ ਜੇ ਜ਼ਮੀਨ ਵੇਚ ਦਿੱਤੀ ਤਾਂ ਆਪਣਾ ਗੁਜ਼ਾਰਾ ਕਿਵੇਂ ਚੱਲੇਗਾ, ਆਪਣੇ ਪੰਜ ਬੇਟੀਆਂ ਨੇ, ਉਹਨਾਂ ਦਾ ਪਾਲਣ ਪੋਸ਼ਣ ਕਿਵੇਂ ਹੋਵੇਗਾ। ਇਹ ਗੱਲ ਮਈ 2010 ਦੀ ਹੈ। ਤਾਂ ਉਹ ਕਹਿੰਦਾ ਕਿ ਨਹੀਂ, ਮੈਂ ਜ਼ਮੀਨ ਵੇਚਣੀ ਹੈ। ਘਰ ਦੇ ਵਿੱਚ ਲੜਾਈ ਰਹਿਣ ਲੱਗਦੀ ਹੈ ਤੇ ਫਿਰ ਉਸ ਦੀਆਂ ਪਤਨੀਆਂ ਉਸ ਦੇ ਦੂਜੇ ਭਰਾਵਾਂ ਕੋਲ ਜਾਂਦੀਆਂ ਨੇ ਤੇ ਉਹਨਾਂ ਨੂੰ ਕਹਿੰਦੀਆਂ ਕਿ ਤੁਸੀਂ ਇਸ ਨੂੰ ਸਮਝਾਓ, ਇਹ ਜ਼ਮੀਨ ਵੇਚਣ ਨੂੰ ਫਿਰਦਾ ਹੈ, ਜੇ ਇਸ ਨੇ ਜ਼ਮੀਨ ਵੇਚ ਦਿੱਤੀ ਤਾਂ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ, ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਹੋਵੇਗਾ। ਤਾਂ ਬਾਕੀ ਤਿੰਨੇ ਭਰਾ ਮਗਨ ਲਾਲ ਨੂੰ ਸਮਝਾਉਂਦੇ ਨੇ ਕਿ ਤੂੰ ਜ਼ਮੀਨ ਨਾ ਵੇਚ, ਪਰ ਮਗਨ ਲਾਲ ਇਸ ਗੱਲ ਦੇ ਉੱਤੇ ਅੜਿਆ ਹੁੰਦਾ ਕਿ ਮੈਂ ਜ਼ਮੀਨ ਵੇਚੂੰਗਾ। ਘਰ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਰਹਿਣ ਲੱਗਦਾ ਹੈ। ਹੁਣ ਮਗਨ ਲਾਲ ਰੋਜ਼ਾਨਾ ਦਾਰੂ ਪੀਂਦਾ ਤੇ ਰੋਜ਼ਾਨਾ ਹੀ ਘਰ ਦੇ ਵਿੱਚ ਕਲੇਸ਼ ਰਹਿੰਦਾ ਸੀ। ਬਹੁਤ ਸਮਝਾਇਆ ਕਿ ਜ਼ਮੀਨ ਨਾ ਵੇਚ, ਪਰ ਉਹ ਇਸ ਗੱਲ ਤੇ ਹੀ ਅੜਿਆ ਹੋਇਆ ਸੀ ਕਿ ਮੈਂ ਜ਼ਮੀਨ ਵੇਚਣੀ ਹੈ। 10-11 ਜੂਨ ਦੀ ਰਾਤ ਦੀ ਗੱਲ ਹੈ 2010 ਦੀ। ਮਗਨ ਲਾਲ ਦੀ ਪਤਨੀ ਉਸ ਲਈ ਰੋਟੀ ਲੈ ਕੇ ਆਉਂਦੀ ਹੈ ਕਿ ਰੋਟੀ ਖਾ ਲਵੋ, ਪਰ ਮਗਨ ਲਾਲ ਉਹ ਰੋਟੀ ਵਾਲੀ ਥਾਲੀ ਵਗਾ ਕੇ ਮਾਰਦਾ ਹੈ ਤੇ ਕਹਿੰਦਾ ਕਿ ਮੈਂ ਨਹੀਂ ਖਾਣਾ ਖਾਣਾ, ਮੈਂ ਜ਼ਮੀਨ ਵੇਚੂੰਗਾ। ਸਵੇਰ ਹੋ ਜਾਂਦੀ ਹੈ, ਸਾਰੀ ਰਾਤ ਮਗਨ ਲਾਲ ਨਹੀਂ ਸੌਂਦਾ। ਸਵੇਰ ਹੋ ਜਾਂਦੀ ਹੈ, ਸਵੇਰੇ ਫੇਰ ਉਸ ਦੀ ਪਤਨੀ ਖਾਣਾ ਲੈ ਕੇ ਆਉਂਦੀ ਹੈ ਕਿ ਰੋਟੀ ਖਾ ਲਵੋ, ਪਰ ਮਗਨ ਲਾਲ ਸਵੇਰ ਤੋਂ ਹੀ ਦਾਰੂ ਪੀ ਰਿਹਾ ਸੀ ਤੇ ਉਸ ਨੇ ਕਿਹਾ ਕਿ ਮੈਂ ਖਾਣਾ ਨਹੀਂ ਖਾਵਾਂਗਾ ਤੇ ਉਹ ਰੋਟੀ ਵਾਲੀ ਥਾਲੀ ਲੈ ਕੇ ਇੱਧਰ ਉੱਧਰ ਘੁੰਮਣ ਲੱਗ ਗਿਆ। ਪਤਨੀਆਂ ਸੋਚਦੀਆਂ ਕਿ ਇਸ ਦਾ ਤਾਂ ਰੋਜ਼ਾਨਾ ਦਾ ਹੀ ਕੰਮ ਹੈ ਤੇ ਦੋਨੋਂ ਪਤਨੀਆਂ ਘਰ ਦੇ ਨੇੜੇ ਹੀ ਮਜ਼ਦੂਰੀ ਕਰਨ ਚਲੀਆਂ ਜਾਂਦੀਆਂ ਤੇ ਮਗਨ ਲਾਲ ਘਰ ਦੇ ਅੰਦਰ ਹੀ ਪਿਆ ਰਹਿੰਦਾ ਹੈ। ਸ਼ਾਮ ਦੇ ਤਕਰੀਬਨ 5 ਵੱਜ ਜਾਂਦੇ ਨੇ। ਮਗਨ ਲਾਲ ਦੀਆਂ ਬੱਚੀਆਂ, ਵੱਡੀ 6 ਸਾਲ ਦੀ ਜਿਸ ਦਾ ਨਾਂ ਲੀਲਾ ਸੀ, 5 ਸਾਲ ਦੀ ਸਵੇਤਾ, 4 ਸਾਲ ਦੀ ਆਰਤੀ, 2 ਸਾਲ ਦੀ ਫੂਲਕਰਨ ਤੇ 1 ਸਾਲ ਦੀ ਜਮਨਾ, ਪੰਜ ਬੇਟੀਆਂ ਪੰਜੇ ਬਾਹਰ ਖੇਡ ਰਹੀਆਂ ਸੀ।
ਤਾਂ ਮਗਨ ਲਾਲ ਬਾਹਰ ਜਾਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਕਿ ਘਰੇ ਚੱਲੋ, ਤੁਸੀਂ ਹਮੇਸ਼ਾ ਬਾਹਰ ਹੀ ਖੇਡਦੀਆਂ ਰਹਿੰਦੇ ਹੋ। ਮਗਨ ਲਾਲ ਦੀ ਗੱਲ ਸੁਣ ਕੇ ਪੰਜੇ ਬੱਚੀਆਂ, ਜੋ ਵੱਡੀ ਭੈਣ ਹੁੰਦੀ ਹੈ ਜਿਸ ਦਾ ਨਾਂ ਲੀਲਾ ਸੀ, ਉਹ ਆਪਣੀ ਛੋਟੀ ਭੈਣ ਜਮਨਾ ਨੂੰ ਗੋਦੀ ਚੱਕ ਕੇ ਇਹ ਪੰਜੇ ਬੇਟੀਆਂ ਘਰੇ ਆ ਜਾਂਦੀਆਂ ਨੇ ਤੇ ਮਗਨ ਲਾਲ ਉਸ ਤੋਂ ਬਾਅਦ ਘਰ ਦਾ ਕੁੰਡਾ ਲਾ ਲੈਂਦਾ ਹੈ। ਕੁੰਡਾ ਲਾਉਣ ਤੋਂ ਬਾਅਦ ਉਹ ਕੁਹਾੜੀ ਚੱਕ ਲੈਂਦਾ ਹੈ ਤੇ ਕੁਹਾੜੀ ਚੱਕ ਕੇ ਕਹਿੰਦਾ ਹੈ ਕਿ ਤੁਹਾਡੇ ਕਾਰਨ ਹੀ ਮੈਂ ਜ਼ਮੀਨ ਨਹੀਂ ਵੇਚ ਸਕਦਾ। ਹਮੇਸ਼ਾ ਮੈਨੂੰ ਇਹੀ ਕਿਹਾ ਜਾਂਦਾ ਹੈ ਕਿ ਜੇ ਤੂੰ ਜ਼ਮੀਨ ਵੇਚ ਦਿੱਤੀ ਤਾਂ ਇਹ ਬੇਟੀਆਂ ਦਾ ਪਾਲਣ ਪੋਸ਼ਣ ਕਿਵੇਂ ਹੋਵੇਗਾ ਤੇ ਮੈਂ ਤੁਹਾਨੂੰ ਹੀ ਜਿੰਦਾ ਨਹੀਂ ਛੱਡਾਂਗਾ। ਤਾਂ ਮਗਨ ਲਾਲ ਨੇ ਸਭ ਤੋਂ ਪਹਿਲਾਂ 1 ਸਾਲ ਦੀ ਛੋਟੀ ਬੱਚੀ ਦੇ ਗਲ ਤੇ ਕੁਹਾੜੀ ਮਾਰੀ ਤੇ ਉਸ ਦਾ ਗਲ ਧੜ ਨਾਲੋਂ ਅਲੱਗ ਕਰ ਦਿੱਤਾ। ਫਿਰ ਉਹ ਦੂਸਰੀ ਬੇਟੀ ਨੂੰ ਮਾਰਦਾ ਹੈ, ਫਿਰ ਤੀਸਰੀ ਨੂੰ ਮਾਰਦਾ ਹੈ। ਬੱਚੀਆਂ ਚੀਕਦੀਆਂ ਨੇ, ਚਿੱਲਾਉਂਦੀਆਂ ਨੇ, ਉੱਚੀ ਉੱਚੀ ਰੋਂਦੀਆਂ ਨੇ। ਤਾਂ ਆਂਢ ਗੁਆਂਢ ਮਗਨ ਲਾਲ ਦੀਆਂ ਪਤਨੀਆਂ ਕੋਲੇ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਤੁਹਾਡੇ ਘਰੋਂ ਰੋਣ ਦੀਆਂ, ਚੀਕਣ ਦੀਆਂ ਆਵਾਜ਼ਾਂ ਆ ਰਹੀਆਂ। ਇਹ ਸੁਣ ਕੇ ਉਸ ਦੀਆਂ ਦੋਨੋਂ ਪਤਨੀਆਂ ਘਰ ਵੱਲ ਭੱਜਦੀਆਂ ਨੇ, ਪਰ ਘਰ ਦਾ ਦਰਵਾਜ਼ਾ ਬੰਦ ਹੁੰਦਾ ਹੈ ਤੇ ਜਦੋਂ ਉਹ ਇੱਕ ਗ੍ਰਿਲ ਵਿੱਚ ਦੀ ਦੇਖਦੀਆਂ ਨੇ ਤਾਂ ਜਿਹੜੀ ਕੁੜੀ ਬਚ ਗਈ ਹੁੰਦੀ ਹੈ, ਮਗਨ ਲਾਲ ਉਸ ਦੀ ਵੀ ਉਹਨਾਂ ਦੇ ਸਾਹਮਣੇ ਹੱਤਿਆ ਕਰ ਦਿੰਦਾ ਹੈ। ਤੇ ਉਸ ਤੋਂ ਬਾਅਦ ਫਿਰ ਉਹ ਘਰ ਦਾ ਦਰਵਾਜ਼ਾ ਖੋਲ੍ਹਦਾ ਹੈ। ਉਸ ਦੇ ਹੱਥ ਦੇ ਵਿੱਚ ਕੁਹਾੜੀ ਹੁੰਦੀ ਹੈ। ਕੋਈ ਵੀ ਡਰਦਾ ਉਸ ਦੇ ਨੇੜੇ ਨਹੀਂ ਜਾਂਦਾ, ਕਿਉਂਕਿ ਹਰ ਇੱਕ ਨੂੰ ਲੱਗਦਾ ਹੈ ਕਿ ਇਸ ਨੇ ਆਪਣੀਆਂ 5 ਕੁੜੀਆਂ ਮਾਰ ਦਿੱਤੀਆਂ, ਜੇ ਅਸੀਂ ਇਸ ਦੇ ਨੇੜੇ ਹੋ ਗਏ ਤਾਂ ਇਹ ਸਾਡੇ ਵੀ ਕੁਹਾੜੀ ਮਾਰੇਗਾ। ਫਿਰ ਉਹ ਅੰਦਰੋਂ ਰੱਸੀ ਲੈ ਕੇ ਆਉਂਦਾ ਹੈ, ਵਿਹੜੇ ਦੇ ਵਿੱਚ ਖੜ੍ਹੇ ਦਰਖਤ ਦੇ ਉੱਤੇ ਰੱਸੀ ਪਾਉਂਦਾ ਹੈ ਤੇ ਆਪਣੇ ਗਲ ਵਿੱਚ ਪਾ ਕੇ ਫਾਹਾ ਲੈਣ ਦੀ ਕੋਸ਼ਿਸ਼ ਕਰਦਾ ਹੈ। ਤੇ ਉਸੇ ਵਕਤ ਮਗਨ ਲਾਲ ਦੇ ਭਰਾ ਆ ਜਾਂਦੇ ਨੇ ਤੇ ਵੱਡਾ ਭਰਾ ਉਹ ਰੱਸੀ ਨੂੰ ਕੱਟ ਦਿੰਦਾ ਹੈ। ਕੱਟਣ ਤੋਂ ਬਾਅਦ ਮਗਨ ਲਾਲ ਬਚ ਜਾਂਦਾ ਹੈ ਤੇ ਮਗਨ ਲਾਲ ਨੂੰ ਉਸ ਦਰਖਤ ਦੇ ਨਾਲ ਹੀ ਬੰਨ੍ਹ ਦਿੱਤਾ ਜਾਂਦਾ ਹੈ ਤੇ ਫਿਰ ਸਰਪੰਚ ਨੂੰ ਬੁਲਾਇਆ ਜਾਂਦਾ ਹੈ। ਸਰਪੰਚ, ਜਿਸ ਦਾ ਨਾਂ ਰਾਧੇ ਸ਼ਾਮ ਸੀ, ਉਹ ਥਾਣੇ ਦੇ ਵਿੱਚ ਇਤਲਾਹ ਕਰਦਾ ਹੈ ਤੇ ਥਾਣੇ ਦੇ ਵਿੱਚੋਂ ਥਾਣਾ ਮੁਖੀ VK Jain ਮੌਕੇ ਦੇ ਉੱਤੇ ਪਹੁੰਚਦਾ ਹੈ।
ਤੇ ਮਗਨ ਲਾਲ ਨੂੰ ਗ੍ਰਿਫਤਾਰ ਕਰ ਲੈਂਦਾ ਹੈ। ਗ੍ਰਿਫਤਾਰ ਕਰਨ ਤੋਂ ਬਾਅਦ FIR ਦਰਜ ਹੁੰਦੀ ਹੈ ਅਤੇ 3 ਫਰਵਰੀ 2011 ਨੂੰ ਮਗਨ ਲਾਲ ਨੂੰ ਨਿਚਲੀ ਅਦਾਲਤ ਤੋਂ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਹੈ ਤੇ ਫਾਂਸੀ ਵੀ ਉਦੋਂ ਤੱਕ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ। ਤੇ ਫਿਰ ਉਸ ਤੋਂ ਬਾਅਦ ਮਗਨ ਲਾਲ ਹਾਈ ਕੋਰਟ ਦਾ ਰੁਖ ਕਰਦਾ ਹੈ। ਹਾਈ ਕੋਰਟ ਦੇ ਵਿੱਚ ਵੀ ਉਸ ਦੀ ਸਜ਼ਾ ਨੂੰ ਬਰਕਰਾਰ ਰੱਖਿਆ ਜਾਂਦਾ ਹੈ ਤੇ ਉਹ ਦਿਨ ਸੀ 14 ਸਤੰਬਰ 2011 ਦਾ। ਤੇ ਫਿਰ ਮਗਨ ਲਾਲ ਸੁਪਰੀਮ ਕੋਰਟ ਦਾ ਰੁਖ ਕਰਦਾ ਹੈ। ਸੁਪਰੀਮ ਕੋਰਟ ਦੇ ਵਿੱਚ ਵੀ ਉਸ ਦੀ ਸਜ਼ਾ ਨੂੰ ਉੱਦਾਂ ਹੀ ਬਰਕਰਾਰ ਰੱਖਿਆ ਜਾਂਦਾ ਹੈ ਤੇ ਉਹ ਦਿਨ ਸੀ 9 ਜਨਵਰੀ 2012 ਦਾ। ਤੇ ਉਸ ਤੋਂ ਬਾਅਦ ਮਗਨ ਲਾਲ ਕੋਲ ਸਿਰਫ ਇੱਕ ਹੀ ਵਿਕਲਪ ਬਚਦਾ ਹੈ, ਉਹ ਸੀ ਰਾਸ਼ਟਰਪਤੀ। ਫਿਰ ਰਾਸ਼ਟਰਪਤੀ ਨੂੰ ਅਪੀਲ ਕੀਤੀ ਜਾਂਦੀ ਹੈ। ਰਾਸ਼ਟਰਪਤੀ ਸਾਰੇ ਮਾਮਲੇ ਤੇ ਗੌਰ ਕਰਦਾ ਹੈ। ਗੌਰ ਕਰਨ ਤੋਂ ਬਾਅਦ ਰਾਸ਼ਟਰਪਤੀ ਇਹ ਕਹਿੰਦਾ ਹੈ ਕਿ ਇਸ ਬੰਦੇ ਨੂੰ ਫਾਂਸੀ ਤੋਂ ਘੱਟ ਸਜ਼ਾ ਨਾ ਦਿੱਤੀ ਜਾਵੇ, ਇਸ ਨੂੰ ਫਾਂਸੀ ਤੇ ਓਨਾ ਸਮਾਂ ਲਮਕਾਇਆ ਜਾਵੇ ਜਿੰਨਾ ਸਮਾਂ ਇਸ ਦੀ ਮੌਤ ਨਹੀਂ ਹੋ ਜਾਂਦੀ। ਫਿਰ 22 ਜੁਲਾਈ 2013 ਨੂੰ ਮਗਨ ਲਾਲ ਦੀ ਫਾਂਸੀ ਦਾ ਦਿਨ ਮੁਕੱਰਰ ਕੀਤਾ ਜਾਂਦਾ ਹੈ। ਉਹ ਹੁੰਦਾ ਹੈ 8 ਅਗਸਤ 2013 ਦਾ। ਤੇ ਮਗਨ ਲਾਲ ਨੂੰ 8 ਅਗਸਤ 2013 ਨੂੰ ਜਬਲਪੁਰ ਦੀ ਸੈਂਟਰਲ ਜੇਲ੍ਹ ਦੇ ਵਿੱਚ ਫਾਂਸੀ ਦੇਣੀ ਹੁੰਦੀ ਹੈ। ਪਰ 7 ਅਗਸਤ ਨੂੰ ਜਦੋਂ ਉਸ ਦੀ ਫਾਂਸੀ ਦੀਆਂ ਪੂਰੀਆਂ ਤਿਆਰੀਆਂ ਚੱਲ ਰਹੀਆਂ ਸੀ ਤੇ ਇੱਕ ਹੁਕਮ ਆਉਂਦਾ ਹੈ ਸੁਪਰੀਮ ਕੋਰਟ ਵੱਲੋਂ ਕਿ ਇਸ ਦੀ ਫਾਂਸੀ ਰੋਕ ਦਿੱਤੀ ਜਾਵੇ ਜਦੋਂ ਤੱਕ ਅਗਲੇ ਹੁਕਮ ਨਹੀਂ ਆਉਂਦੇ, ਕਿਉਂਕਿ ਇੱਕ NGO supreme court ਦੇ ਵਿੱਚ ਅਪੀਲ ਕਰਦਾ ਹੈ ਕਿ ਮਗਨ ਲਾਲ ਦੇ ਵਿਰੁੱਧ ਜੋ Police ਨੇ ਸਬੂਤ ਪੇਸ਼ ਕੀਤੇ ਹੈ ਉਹਨਾਂ ਦੇ ਵਿੱਚ ਸੱਚਾਈ ਨਹੀਂ ਹੈ, ਤੇ ਫਿਰ ਉਸ ਦੀ ਫਾਂਸੀ ਤੇ ਰੋਕ ਲਾ ਦਿੱਤੀ ਜਾਂਦੀ ਹੈ। ਉਹ ਦਿਨ ਹੈ ਤੇ ਅੱਜ ਦਾ ਦਿਨ ਹੈ, ਅਦਾਲਤ ਦਾ ਅਗਲਾ ਆਦੇਸ਼ ਨਹੀਂ ਆਇਆ। ਮਗਨ ਲਾਲ ਅੱਜ ਵੀ ਆਪਣੀ ਫਾਂਸੀ ਦੀ ਸਜ਼ਾ ਨੂੰ ਉਡੀਕ ਰਿਹਾ ਹੈ, ਫਾਂਸੀ ਨੂੰ ਉਡੀਕ ਰਿਹਾ ਹੈ। ਪਰ ਹੁਣ ਅਦਾਲਤ ਦਾ ਕਦੋਂ ਆਦੇਸ਼ ਆਉਂਦਾ ਹੈ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹੈ। ਸੋ ਕਹਾਣੀ ਬੜੀ ਦਰਦਨਾਕ ਸੀ।
ਇਹੋ ਜਿਹੀ ਘਟਨਾ ਪ੍ਰਮਾਤਮਾ ਕਰੇ ਕਿ ਦੁਨੀਆ ਤੇ ਕਦੇ ਨਾ ਹੋਵੇ। ਇੰਨੀ ਦਰਿੰਦਗੀ ਬੰਦੇ ਦੇ ਵਿੱਚ ਕਿਵੇਂ ਆ ਜਾਂਦੀ ਹੈ? ਕਿਵੇਂ ਬੰਦਾ ਰਾਖਸ਼ ਬਣ ਜਾਂਦਾ ਹੈ? ਕਿਵੇਂ ਬੰਦੇ ਦਾ ਆਪਣੇ ਬੱਚਿਆਂ ਨੂੰ, ਜਿਨ੍ਹਾਂ ਤੇ ਮਾਂ-ਬਾਪ ਜਾਨ ਵਾਰਦੇ ਨੇ, ਉਹਨਾਂ ਨੂੰ ਮਾਰਨ ਦਾ ਦਿਲ ਕਰ ਆਉਂਦਾ ਹੈ? ਇਹ ਗੱਲ ਸਮਝੋਂ ਬਾਹਰ ਹੈ। ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।